ਮੈਂ ਜਸਕੌਰ ਸਿੰਘ, ਕਰਪਸ਼ਨ ਫਰੀ ਇੰਡੀਆ ਦਾ ਸਦੱਸਿਆ ਤੇ ਮੈਂ ਇੱਕ ਸੰਸਥਾ ਚਲਾਉਣਾ ਕਿ ਮੇਰੀਆਂ ਦੋ ਸਟੇਟਾਂ, ਮੈਂ ਬਾਹਲੀ ਗੱਲ ਨਹੀਂ ਕਰਦਾ, ਪੰਜਾਬ ਹਰਿਆਣੇ ਦੇ ਵਿੱਚ ਜ਼ਿਆਦਾ ਸਕੈਮ ਹੈ ਜਿਹੜੇ, ਉਹਨਾਂ ਦਾ ਆਰਟੀਆਈ ਲਾ ਕੇ ਰਿਕਾਰਡ ਇਕੱਠਾ ਕਰਦਾ। ਅੱਜ ਗੱਲ ਕਰਾਂਗੇ ਐਗਰੀਕਲਚਰ ਦਾ ਡਾਇਰੈਕਟਰ ਜਿਹੜਾ ਅਕਾਲੀ ਦਲ ਵੇਲੇ ਦਾ ਨਿਯੁਕਤ ਕਰਿਆ ਸੀ, ਉਹਦੇ ਵਿੱਚ ਇੱਕ ਡਿਪਟੀ ਡਾਇਰੈਕਟਰ ਸੀ। ਡਿਪਟੀ ਡਾਇਰੈਕਟਰ ਨੇ ਇਤਰਾਜ਼ ਜਤਾਇਆ, ਪਰ ਡਾਇਰੈਕਟਰ ਨੇ ਵਿਦੇਸ਼ੀ ਕੰਪਨੀ ਨੂੰ ਪੰਜਾਬ ਸਰਕਾਰ ਨੇ ਸਰਵਾ ਕਰਵਾਇਆ। ਪਹਿਲਾਂ ਵੇਖੋ ਸਰਵੇ ਹੁੰਦੇ ਹੁੰਦੇ ਸੀਗੇ, ਪੰਜਾਬ ਸਰਕਾਰ ਨੇ ਸਰਵਾ ਕਰਵਾਇਆ ਵੀ ਕਿਹੜੇ ਡਿਸਟ੍ਰਿਕਟ ਦੇ ਵਿੱਚ ਕਿਹੋ ਜਿਹਾ ਪਾਣੀ ਹੈ, ਕਿਹੋ ਜਿਹੀ ਭੂਮੀ ਹੈ, ਕਿਹੜੀ ਫਸਲ ਹੋਊਗੀ, ਕਿਹੜੀ ਨਾਲ ਝੋਨਾ ਦੀ ਛੱਡ ਕੇ ਜ਼ਿਮੀਂਦਾਰ ਆਪਣਾ ਉਧਰ ਨੂੰ ਜਾਣ। ਤਾਂ ਉਹ ਸਰਵਾ ਤਾਂ ਹੋਇਆ ਹੀ ਨਹੀਂ, ਵਿਦੇਸ਼ੀ ਕੰਪਨੀ ਨੂੰ ਟੈਂਡਰ ਦੇਤਾ, ਦੋ ਸੌ ਕਰੋੜ ਤੋਂ ਵੱਧ ਦੀ ਪੇਮੈਂਟ ਉਹਨੂੰ ਕਰ ਦਿੱਤੀ ਗਈ ਤੇ ਉਹਨਾਂ ਨੂੰ ਡਿਪਟੀ ਡਾਇਰੈਕਟਰ ਨੇ ਆਬਜੈਕਸ਼ਨ ਲਾਇਆ ਸੀ ਵੀ ਇਹਨਾਂ ਨੂੰ ਤਾਂ ਪੰਜਾਬੀ ਨਹੀਂ ਆਉਂਦੀ। ਸਰਵਾ ਇਹ ਨਹੀਂ ਵੀ ਸੌ ਪਰਸੈਂਟ ਹੀ ਨਹੀਂ ਹੋਇਆ, ਦੋ ਚਾਰ ਪਰਸੈਂਟ ਹੋਇਆ, ਲੇਕਿਨ ਉਹਨਾਂ ਨੇ ਆਪਦਾ ਡਾਕੂਮੈਂਟ ਪੂਰੇ ਕਰੇ ਤੇ ਪੇਮੈਂਟ ਕਰਵਾ ਕੇ ਚਲੇ ਗਏ। ਇਹ ਸਕੈਮ ਹੈ ਬਹੁਤ ਵੱਡਾ, ਇਹਦੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ। ਜਿਹੜੇ ਜਿਹੜੇ ਬੰਦੇ ਇਹਦੇ 'ਚ ਸ਼ਾਮਲ ਹੈ, ਉਹਨਾਂ ਤੇ ਸੀਐਮ ਸਾਹਿਬ ਤੋਂ ਰਿਕੁਐਸਟ ਕਰਦੇ ਹਾਂ ਕਾਰਵਾਈ ਕਰੋ ਤਾਂ ਕਿ ਐਗਰੀਕਲਚਰ ਨੂੰ ਬਚਾਇਆ ਜਾਵੇ। ਜਿਵੇਂ ਕਿ ਸਰਦਾਰ ਗੁਰਮੀਤ ਸਿੰਘ ਜੀ ਖੁੱਡੀਆਂ ਬੜੇ ਹੀ ਇਮਾਨਦਾਰ ਅਧਿਕਾਰੀ ਹੈ, ਆ ਬੜੇ ਹੀ ਇਮਾਨਦਾਰ ਮਿਨਿਸਟਰ ਹੈ। ਉਹਨਾਂ ਨੇ ਪਹਿਲਾਂ ਵੀ ਖਾਦ ਚੁਕਵਾ ਕੇ ਡੁਪਲੀਕੇਟ ਡੁਪਲੀਕੇਟ ਖਾਦ ਚੁਕਾ ਕੇ ਮਾਰਕਫੈੱਡ ਦੇ ਐਮਡੀ ਗਿਰੀਸ਼ ਦਿਆਲਨ ਦੀ ਜਿਹੜੀ ਪੰਜਾਬ ਨੂੰ ਸਕੈਮ ਕਰਨ ਦੀ ਤਿਆਰੀ ਸੀ, ਉਹਨੂੰ ਰੋਕ ਕੇ ਠੱਲ ਪਾਈ। ਤੇ ਉਵੇਂ ਜੇਕਰ ਮੈਂ ਇੱਕ ਰਿਕੁਐਸਟ ਕਰੂੰਗਾ ਕਿ ਇਹ ਇੱਕ ਜਿਹੜਾ ਡਾਇਰੈਕਟਰ ਨੇ ਕਾਰਵਾਈ ਕਰੀ ਹੈ ਐਗਰੀਕਲਚਰ ਦੇ ਨੇ, ਜਿਹੜਾ ਸਕੈਮ ਕੀਤਾ, ਸਰਕਾਰ ਦੀ ਛਵੀ ਦਾਅ ਤੇ ਲਾਈ ਹੈ, ਉਹਦੀ ਇਨਵੈਸਟੀਗੇਸ਼ਨ ਕਰਕੇ ਇਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਦੇਖੋ, ਜਿਵੇਂ ਪਹਿਲਾਂ ਸਰਵਾ ਹੁੰਦਾ ਸੀ, ਮਾਲ ਪਟਵਾਰੀ ਕਰਦੇ ਹੁੰਦੇ ਸੀ, ਨਹਿਰੀ ਪਟਵਾਰੀ ਕਰਦੇ ਹੁੰਦੇ ਸੀ ਤੇ ਲੋਕਾਂ ਨੂੰ ਮੁਆਵਜ਼ਾ ਨਹੀਂ ਮਿਲਦਾ ਸੀ। ਜਦੋਂ ਕੋਈ ਆਫਤ ਆਉਂਦੀ ਸੀ ਕੁਦਰਤੀ, ਤਾਂ ਉਦੋਂ ਉਦੋਂ ਤਾਂ ਉਹ ਵੀ ਪਟਵਾਰੀ ਕਰਦੇ ਹੁੰਦੇ ਸੀ। ਕੀ ਵਿਦੇਸ਼ੀ ਕੰਪਨੀ ਨੂੰ ਕੀ ਪਤਾ ਪੰਜਾਬ ਕਿੱਧਰ ਹੈ, ਕੀ ਸਿਸਟਮ ਹੈ, ਕੀ ਉਹ ਐਡਾ ਵੱਡਾ ਸਕੈਮ ਕਿਉਂ ਕੀਤਾ ਗਿਆ?
ਤੇ ਜਿਹੜੇ ਸਰਵੇ ਜ਼ਮੀਨਾਂ, ਸਰਵੇ ਫਸਲਾਂ ਦੇ ਖਰਾਬੇ ਦਾ ਵੀ ਕਰਿਆ ਇਹਨਾਂ ਨੇ?
ਇਹ ਭ੍ਰਿਸ਼ਟਾਚਾਰ ਆ ਸਾਰਾ। ਦੇਖੋ, ਵਿੱਚੇ ਸੀਗਾ, ਸਾਰਾ ਸੀਗਾ ਵਿੱਚੇ। ਉਦੋਂ ਜਦੋਂ ਖਰਾਬ ਹੋਈਆਂ ਫਸਲਾਂ, ਸਰਵਾ ਦਾ ਖਰਾਬਾ ਤਾਂ ਉਹਦੇ ਵਿੱਚੇ ਆ ਹੀ ਜਾਂਦਾ ਨਾ। ਦੇਖੋ, ਜਦੋਂ ਇਨਵੈਸਟੀਗੇ ਉਹ ਜਦੋਂ ਸਰਵਾ ਹੁੰਦਾ ਤਾਂ ਸਾਰੀਆਂ ਚੀਜ਼ਾਂ ਦਾ ਹੀ ਹੋਣਾ ਸੀ। ਐਗਰੀਕਲਚਰ ਨਾਲ ਰਿਲੇਟਡ ਸਰਵਾ ਸੀ, ਸਰਵਾ ਤਾਂ ਹੋਇਆ ਹੀ ਨਹੀਂ। ਪੰਜ ਪਰਸੈਂਟ ਹੋਇਆ, ਪਚਾਨਵੇਂ ਪਰਸੈਂਟ ਪੇਮੈਂਟ ਲੈ ਕੇ ਉਹ ਗਏ ਉੱਥੋਂ ਅਰਬਾਂ ਰੁਪਈਆਂ ਦਾ।
ਪੰਜਾਬ 'ਚ ਜ਼ੋਨ ਦਾ ਹੋਣਾ ਸੀ ਤੇ ਦੇਖਣਾ ਸੀ ਕਿਹੜੀ ਫਸਲ ਕਿੱਥੇ ਹੋਣੀ।
ਜੌਨ ਸਾਰੇ ਪੰਜਾਬ ਦਾ ਹੀ ਹੋਣਾ ਸੀ ਸਰ, ਸਰਵਾ ਸਾਰੇ ਪੰਜਾਬ ਦੇ ਸੀ।
ਓਕੇ, ਸ਼ਿਕਾਇਤ ਕਿੱਥੇ ਕਰੀ ਹੈ?
ਸ਼ਿਕਾਇਤ ਸਾਡੇ ਮਾਨਯੋਗ ਮੁੱਖ ਐਗਰੀਕਲਚਰ ਮਿਨਿਸਟਰ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਜੀ ਨੂੰ ਕਰਤੀ ਜੀ।
ਕਰਨੀ ਹੈ ਕਿ ਕਰਤੀ? ਤੇ ਨਾਲੇ ਕਹਿੰਦੇ ਵਿਜੀਲੈਂਸ ਨੂੰ ਵੀ ਕੀਤੀ ਸੀ।
ਇੱਕ ਇੱਕ ਨਹੀਂ, ਉਹ ਵਿਜੀਲੈਂਸ ਨੂੰ ਕਰੀ ਸੀ, ਉਦੋਂ ਸੀਗੇ ਡੀਜੀਪੀ ਵਰਿੰਦਰ ਕੁਮਾਰ ਜੀ। ਮੇਰੀ ਤਾਂ ਐਪਲੀਕੇਸ਼ਨ ਹੀ ਪਤਾ ਨਹੀਂ ਕਿੱਧਰ ਨੂੰ ਗਈ ਉਹ।
ਕਿੰਨਾ ਟਾਈਮ ਪਹਿਲਾਂ? ਕਿੰਨੇ ਟਾਈਮ ਪਹਿਲਾਂ?
ਉਹ ਤਾਂ ਹੋ ਗਿਆ ਉਹਨੂੰ ਸੱਤ ਅੱਠ ਮਹੀਨੇ ਹੋ ਗਏ ਜੀ, ਇਹ ਜੁਲਾਈ ਦੀ ਗੱਲ ਹੈ ਜੀ।
ਅੱਛਾ, ਕੋਈ ਰਿਪਲਾਈ ਆਇਆ?
ਕੁਛ ਨਹੀਂ ਆਇਆ ਮੈਨੂੰ ਤਾਂ, ਮੈਨੂੰ ਤਾਂ ਕੰਪਲੇਂਟ ਦਾ ਹੀ ਨਹੀਂ ਪਤਾ ਕਿੱਧਰ ਗਈ ਜੀ ਉਹ।
ਤੇ ਮੁੱਖ ਮੰਤਰੀ ਤੋਂ ਕੀ ਮੰਗ ਹੈ?
ਹੁਣ ਮੰਤਰੀ, ਮੁੱਖ ਮੰਤਰੀ ਜੀ ਤੋਂ ਤਾਂ ਮੰਗ ਇਹੀ ਕਰਦਾ ਵੀ ਤੁਸੀਂ ਹ- ਪੰਜਾਬ ਨੂੰ ਬਚਾਉਣ ਵਾਸਤੇ ਹੁਣ ਜਾਗ ਕੇ ਕੰਮ ਕਰ ਰਹੇ ਹੋ, ਚੰਗੀ ਗੱਲ ਹੈ ਸੀਐਮ ਸਾਹਿਬ, ਬਹੁਤ ਵਧੀਆ ਕੰਮ ਹੈ। ਜੇ ਤੁਸੀਂ ਇਸ ਤਰ੍ਹਾਂ ਕੰਮ ਕਰਦੇ ਰਹੇ ਤਾਂ ਲੋਕ ਤੁਹਾਥੋਂ ਉਮੀਦ ਵੀ ਇਹੀ ਕਰਦੇ ਆ, ਕਿਉਂਕਿ ਲੋਕਾਂ ਨੇ ਜਦੋਂ ਵੋਟਾਂ ਪਾਈਆਂ ਸੀ ਬਦਲਾਅ ਦੇ ਨਾਂ ਨੂੰ ਪਾਈਆਂ ਸੀ, ਨਾ ਕਿ ਇਸ ਤਰ੍ਹਾਂ ਬਦਲੇ ਦੇ ਨਾਂ ਨੂੰ ਪਾਈਆਂ ਸੀ।
ਤੇ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਇਹ ਅ, ਵੱਡਾ ਸਕੈਂਡਲ ਹੈ? ਕਿੰਨੇ ਕਰੋੜ ਦਾ ਸਕੈਂਡਲ ਹੈ?
ਸਰ, ਪੈਸੇ ਖਰਚੋ, ਆਰ ਟੀ ਆਈਆਂ ਲਾਓ, ਰਿਪਲਾਈ ਲਓ ਤੇ ਰਿਕਾਰਡ ਇਕੱਠਾ ਕਰਕੇ ਜਿੰਨਾ ਮਰਜ਼ੀ।
ਤੇ ਢਾਈ ਸੌ ਕਰੋੜ ਦਾ ਸਕੈਂਡਲ ਹੈ?
ਹਾਂਜੀ, ਮੈਂ ਤਾਂ ਕੀ ਕਹਿਣਾ, ਕੀ ਪਤਾ ਚਾਰ ਸੌ ਦਾ ਹੋਵੇ, ਉਹ ਤਾਂ ਹੁਣ ਇਨਵੈਸਟੀਗੇਸ਼ਨ ਅਫੀਸਰ ਹੀ ਦੱਸੂ।
ਢਾਈ ਸੌ ਕਰੋੜ ਦਾ ਸਕੈਂਡਲ ਹੈ ਇਹ?
ਦੋ ਸੌ ਕਰੋੜ ਤੋਂ ਵੱਧ ਹੈ।
ਓਕੇ, ਠੀਕ ਹੈ। ਤੇ ਮੰਤਰੀ ਸਾਹਿਬ ਨੂੰ ਕੀ ਅਪੀਲ ਹੈ ਖੁੱਡੀਆਂ ਸਾਹਿਬ?
ਮੰਤਰੀ ਜੀ, ਸਾਡੇ ਮੰਤਰੀ ਜੀ ਬੜੇ ਇਮਾਨਦਾਰ ਹੈ। ਪੰਜਾਬ ਦੇ ਵਿੱਚ ਜੇ ਕਿਸੇ ਮੰਤਰੀ ਦੀ ਮੈਂ ਰਿਸਪੈਕਟ ਕਰਦਾ, ਉਹ ਹੈਗੇ ਸਰਦਾਰ ਗੁਰਮੀਤ ਸਿੰਘ ਖੁੱਡੀਆਂ, ਕਿਉਂਕਿ ਉਹਨਾਂ ਦੇ ਫਾਦਰ ਸਾਹਿਬ ਨੇ ਜਿਹੜੀ ਪੰਜਾਬ ਨੂੰ ਦੇਣ ਸੀਗੀ, ਉਹ ਐਮਪੀ ਸੀਗੇ ਤੇ ਉਹਨਾਂ ਨੇ ਪੰਜਾਬ ਦੇ ਹਿੱਤਾਂ ਵਾਸਤੇ ਬੋਲਦੇ ਹੋਏ ਆਪਣੀ ਜਿਹੜੀ ਆਵਾਜ਼ ਹੈ ਉਹ ਪੰਜਾਬ ਦੇ ਲੇਖੇ ਲਾ ਕੇ ਇਸ ਦੁਨੀਆ ਤੋਂ ਚਲੇ ਗਏ, ਜਦ ਕਿ ਉਹਨਾਂ ਦੇ ਪਰਿਵਾਰ ਨਾਲ ਧੱਕਾ ਹੋਇਆ, ਉਹਨਾਂ ਨਾਲ ਧੱਕਾ ਹੋਇਆ, ਇਹ ਆਪਾਂ ਨੂੰ ਸਭ ਨੂੰ ਪਤਾ ਹੈ।
ਠੀਕ ਹੈ।
ਉਹ ਬੜੇ ਹੀ ਰਿਸਪੈਕਟਡ ਆਦਮੀ ਸੀਗੇ। ਉਵੇਂ ਜੇਕਰ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਵੀ ਪੰਜਾਬ ਦੇ ਭਲੇ ਲਈ ਕੰਮ ਕਰ ਰਹੇ ਹੈ, ਅਸੀਂ ਉਹਨਾਂ ਦੇ ਬੜੇ ਸਤਿਕਾਰ ਰਿਸਪੈਕਟ ਰੱਖਦੇ ਹਾਂ ਦਿਲ 'ਚ ਕਿ ਅਸੀਂ ਉਮੀਦ ਵੀ ਕਰਦੇ ਹਾਂ ਕਿ ਉਹ ਇਹਦੇ 'ਤੇ ਕਾਰਵਾਈ ਕਰਨਗੇ।